ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਲ। ਜੇਲ੍ਹ ਦੇ ਵਿੱਚ ਪੁਲਿਸ ਮੁਲਾਜ਼ਮ ਤਾਂ ਹੁੰਦੇ ਨੇ, ਪਰ ਜਦੋਂ ਅਚਾਨਕ 100 ਤੋਂ ਵੱਧ ਪੁਲਿਸ ਮੁਲਾਜ਼ਮ ਅਚਾਨਕ ਬੈਰਕਾਂ ਚੈੱਕ ਕਰਨ ਲੱਗ ਜਾਣ ਤਾਂ ਸੋਚਣ ਵਿੱਚ ਆਉਂਦਾ ਕਿ ਹੋਇਆ ਕੀ ਹੈ। ਫਿਰੋਜ਼ਪੁਰ ਦੀ ਜੇਲ੍ਹ ਲਗਾਤਾਰ ਸੁਰਖੀਆਂ ਵਿੱਚ ਸੀ। ਅੰਦਰੋਂ ਨਸ਼ਾ ਮਿਲ ਰਿਹਾ ਸੀ, ਮੋਬਾਈਲ ਫੋਨ ਬਰਾਮਦ ਹੋ ਰਹੇ ਸੀ ਅਤੇ ਪੁਲਿਸ ਦੇ ਕੋਲ ਹੋਰ ਵੀ ਕਈ ਸੂਚਨਾਵਾਂ ਮਿਲੀਆਂ, ਜਿਸ ਤੋਂ ਬਾਅਦ ਤਕਰੀਬਨ 100-125 ਪੁਲਿਸ ਮੁਲਾਜ਼ਮ ਅਚਾਨਕ ਫਿਰੋਜ਼ਪੁਰ ਜੇਲ੍ਹ ਦੇ ਅੰਦਰ ਜਾਂਦੇ ਨੇ ਤੇ ਅੰਦਰ ਜਾ ਕੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੰਦੇ ਨੇ। ਬੈਰਕਾਂ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਉੱਥੇ ਕਾਰਵਾਈ ਕਰਦੀ ਰਹਿੰਦੀ ਹੈ। ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ, ਜੋ ਅਕਸਰ ਸੁਰਖੀਆਂ ਵਿੱਚ ਰਹਿੰਦੀ ਹੈ, ਉੱਥੇ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਜਦੋਂ ਫਿਰੋਜ਼ਪੁਰ ਦੇ ਡੀਆਈਜੀ ਰੇਂਜ ਦੀ ਨਿਗਰਾਨੀ ਦੇ ਵਿੱਚ 100 ਤੋਂ ਵੱਧ ਪੁਲਿਸ ਕਰਮਚਾਰੀ ਸਰਚ ਅਭਿਆਨ 'ਚ ਸ਼ਾਮਲ ਹੁੰਦੇ ਨੇ। ਕਈ ਐਸਐਚਓ, ਡੀਐਸਪੀ, ਐਸਪੀ ਜੇਲ੍ਹ ਦੇ ਅੰਦਰ ਪਹੁੰਚਦੇ ਨੇ ਤੇ ਜੇਲ੍ਹ ਦੇ ਚੱਪੇ-ਚੱਪੇ ਦੀ ਸਾਰੀ ਛਾਣਬੀਣ ਕੀਤੀ ਜਾਂਦੀ ਹੈ, ਗਹਿਨ ਤਲਾਸ਼ੀ ਕੀਤੀ ਜਾਂਦੀ ਹੈ। ਜੇਲ੍ਹ ਦੇ ਅੰਦਰ ਬੈਠੇ ਕਈ ਗੈਂਗਸਟਰ ਬਾਹਰ ਆਪਣੇ ਕਾਰੋਬਾਰ ਚਲਾ ਰਹੇ ਸੀ। ਜੇਲ੍ਹ ਅੰਦਰੋਂ ਫਿਰੌਤੀਆਂ ਦੀਆਂ ਧਮਕੀਆਂ, ਹੈਰੋਇਨ ਦੀ ਸਮਗਲਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਫਿਰੋਜ਼ਪੁਰ ਨੇ ਦੱਸਿਆ ਕਿ ਏਡੀਜੀਪੀ ਬੀ ਚੰਦਰ ਸ਼ੇਖਰ ਦੀ ਅਗਵਾਈ ਵਿੱਚ ਇਹ ਸਾਰਾ ਸਰਚ ਅਭਿਆਨ ਚਲਾਇਆ ਗਿਆ। 125 ਦੇ ਕਰੀਬ ਪੁਲਿਸ ਕਰਮਚਾਰੀ ਅਤੇ ਪੁਲਿਸ ਅਧਿਕਾਰੀ ਜੇਲ੍ਹ ਦੇ ਚੱਪੇ-ਚੱਪੇ ਦੀ ਤਲਾਸ਼ੀ ਲੈ ਰਹੇ ਨੇ ਅਤੇ ਜੇਲ੍ਹ ਦੇ ਅੰਦਰ ਬੈਠੇ ਹੋਏ ਗੈਂਗਸਟਰ, ਜੋ ਨਸ਼ਾ ਤਸਕਰੀ ਅਤੇ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਚਲਾ ਰਹੇ ਸੀ, ਉਹਨਾਂ ਨੂੰ ਠੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜੇਲ੍ਹ ਦੇ ਆਸ-ਪਾਸ ਵੀ ਪੈਟਰੋਲਿੰਗ ਕੀਤੀ ਜਾ ਰਹੀ ਹੈ ਤਾਂ ਕਿ ਬਾਹਰ ਤੋਂ ਕੋਈ ਵੀ ਜੇਲ੍ਹ ਦੇ ਅੰਦਰ ਸਮਾਨ ਥਰੋ ਕਰਦਾ ਹੈ ਤਾਂ ਉਸ ਦੇ ਉੱਤੇ ਵੀ ਰੋਕ ਲਗਾਈ ਜਾ ਸਕੇ, ਕਿਉਂਕਿ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚੋਂ ਹੋਵੇ ਜਾਂ ਫਿਰ ਹੋਰ ਵੀ ਕੋਈ ਜੇਲ੍ਹ ਹੋਵੇ, ਹਜੇ ਵੀ ਦੇਖਣ ਨੂੰ ਮਿਲਦਾ ਹੈ ਕਿ ਕਾਰੋਬਾਰ ਬਾਹਰ ਚੱਲਦੇ ਨੇ, ਨਸ਼ਾ ਤਸਕਰੀ ਦੇ ਕਾਰੋਬਾਰ ਹੁੰਦੇ ਨੇ, ਜ਼ਿਆਦਾਤਰ ਗੈਂਗਸਟਰਾਂ ਦੇ ਨਾਲ ਸੰਬੰਧ ਹੁੰਦੇ ਨੇ ਤੇ ਜੇਲ੍ਹ ਦੇ ਵਿੱਚੋਂ ਪਲੈਨਿੰਗਾਂ ਹੁੰਦੀਆਂ ਨੇ। ਕੋਈ ਪਹਿਲਾ ਮਾਮਲਾ ਨਹੀਂ ਹੈ ਜੋ ਪਲੈਨਿੰਗਾਂ ਦਾ ਸਾਹਮਣੇ ਕਦੇ ਦੇਖਿਆ ਹੋਵੇ। ਅਨੇਕਾਂ ਮਾਮਲੇ, ਇੱਥੋਂ ਤੱਕ ਕਿ ਮਸ਼ਹੂਰ ਮਰਹੂਮ ਸਿੱਧੂ ਮੂਸੇਵਾਲਾ ਸਿੰਗਰ ਹੈ, ਉਹਨਾਂ ਦੀ ਜੋ ਸਾਰੇ ਕਤਲ ਦੀ ਸਕੀਮ ਘੜੀ ਗਈ ਸੀ, ਉਹ ਵੀ ਜੇਲ੍ਹ ਦੇ ਵਿੱਚੋਂ ਬੈਠ ਕੇ ਹੀ ਘੜੀ ਗਈ ਸੀ। ਤਾਂ ਇੱਕ ਪਾਸੇ ਗਾਣੇ ਵੀ ਅਜਿਹੇ ਆਉਂਦੇ ਨੇ ਕਿ ਜੇਲ੍ਹਾਂ ਤੋਂ ਫੋਨ ਆਉਣਗੇ ਤਾਂ ਇਹ ਕੋਈ ਚੰਗੀ ਗੱਲ ਨਹੀਂ ਹੈ, ਪਰ ਜਿਸ ਤਰੀਕੇ ਨਾਲ ਜੇਲ੍ਹਾਂ ਬਣੀਆਂ ਨੇ ਇਹਨਾਂ ਲੋਕਾਂ ਨੂੰ ਸੁਧਾਰਨ ਦੇ ਲਈ, ਪਰ ਅੰਦਰ ਜਾ ਕੇ ਇਹੋ ਜਿਹੇ ਕਾਂਡ ਹੋ ਰਹੇ ਨੇ ਜੋ ਫਿਰ ਸਵਾਲ ਖੜੇ ਕਰਦੇ ਨੇ। ਪੰਜਾਬ ਸਰਕਾਰ, ਪੰਜਾਬ ਪੁਲਿਸ ਪ੍ਰਸ਼ਾਸਨ, ਪੰਜਾਬ ਜੇਲ੍ਹ ਵਿਭਾਗ ਕੋਸ਼ਿਸ਼ ਕਰ ਰਿਹਾ ਕਿ ਜੇਲ੍ਹਾਂ ਦੇ ਵਿੱਚ ਜੈਮਰ ਲਗਾਏ ਜਾਣ, ਪਰ ਫਿਰ ਵੀ ਲਗਾਤਾਰ ਜੇਲ੍ਹਾਂ ਦੇ ਵਿੱਚੋਂ ਫੋਨਾਂ ਦਾ ਇਸਤੇਮਾਲ ਹੁੰਦਾ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਨਾਮ ਮੱਲੋ ਮੱਲੀ ਸਾਹਮਣੇ ਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਕਿਹਾ ਜਾਂਦਾ ਕਿ ਜੇਲ੍ਹ ਦੇ ਵਿੱਚੋਂ ਬੈਠ ਕੇ ਜਿਸ ਤਰੀਕੇ ਦੇ ਨਾਲ ਬਾਹਰ ਵੀਡੀਓ ਕਾਲਾਂ ਆਉਂਦੀਆਂ ਨੇ, ਵੀਡੀਓ ਰਿਕਾਰਡਿੰਗ ਆਉਂਦੀਆਂ ਨੇ, ਤਾਂ ਕਿਵੇਂ ਇਹ ਸਭ ਕੁਝ ਹੋ ਜਾਂਦਾ ਹੈ। ਖੈਰ, ਫਿਰੋਜ਼ਪੁਰ ਦੇ ਵਿੱਚ ਤਾਂ ਪ੍ਰਸ਼ਾਸਨ ਨੇ ਸਖਤੀ ਦਿਖਾਈ ਹੈ ਤੇ ਉਮੀਦ ਕਰਦੇ ਹਾਂ ਪੰਜਾਬ ਦੀਆਂ ਬਾਕੀ ਜੇਲ੍ਹਾਂ ਦੇ ਵਿੱਚ ਵੀ ਇਹ ਸਖਤੀ ਦਿਖਾਈ ਜਾਵੇਗੀ। Bureau report, Can TV Punjabi.